ਭਲਾ ਆਪਣਾ ਤਾਂ ਹੈ ਸੁਣੀ ਹੋਈ ਬਾਣੀ ਨੂੰ ਆਪਣੇ ਹਿਰਦੇ ਦੇ ਵਿੱਚ ਵਸਾਉਣਾ, ਆਪਣੇ ਹਿਰਦੇ ਦੇ ਵਿੱਚ ਵਸਾ ਕਰਕੇ ਉਸ ਨੂੰ ਕਮਾਉਣਾ। ਕਿਤੇ ਸਾਨੂੰ ਇਸ ਗੱਲ ਦੀ ਸੋਝੀ ਆ ਜਾਵੇ ਤੇ ਫੇਰ ਆਪਣਾ ਭਲਾ ਹੈ। ਸਤਿਗੁਰੂ ਜੀ ਕੀ ਕਹਿੰਦੇ ਹਨ? ਕਿਨਕਾ ਏਕ ਜੋ ਜੀ ਵਸਾਵੇ, ਤਾ ਕੀ ਮਹਿਮਾ ਗਨੀ ਨਾ ਆਵੇ। ਜੇਕਰ ਕੋਈ ਇੱਕ ਕਿਨਕਾ, ਭਾਵ ਕਿ ਥੋੜ੍ਹਾ ਜਿਹਾ ਵੀ ਬਾਣੀ ਦਾ ਕੋਈ ਸ਼ਬਦ ਆਪਣੇ ਹਿਰਦੇ ਦੇ ਵਿੱਚ ਵਸਾਉਂਦਾ ਹੈ, ਉਹਦੀ ਮਹਿਮਾ ਕਦੇ ਵੀ ਗਣੀ ਨਹੀਂ ਜਾ ਸਕਦੀ, ਕਦੇ ਵੀ ਗਣੀ ਨਹੀਂ ਜਾ ਸਕਦੀ। ਸਤਿਗੁਰੂ ਨੇ ਇਸੇ ਹੀ ਵਿਸਾਖੀ ਵਾਲੇ ਦਿਨ ਸਾਂਝ ਸਾਨੂੰ ਪੰਜ ਧਾਤਾਂ ਦੇ ਮਿਸ਼ਰਣ ਦੇ ਨਾਲ ਇੱਕ ਸ਼ੇਰ ਦੇ ਰੂਪ ਦੇ ਵਿੱਚ ਸਿੰਘ ਸਾਜਿਆ ਤੇ ਜ਼ੁਲਮ ਦਾ ਮੁਕਾਬਲਾ ਕਰਨ ਵਾਸਤੇ ਆਖਿਆ। ਅਗਰ ਅੱਜ ਦੇ ਇਨਸਾਨਾਂ ਦੇ ਕੋਲੋਂ ਪੁੱਛਿਆ ਜਾਵੇ ਕਿ ਉਹ ਪੰਜ ਧਾਤ, ਉਹ ਪੰਜ ਕੀ ਹਨ ਜਿਨ੍ਹਾਂ ਦੇ ਨਾਲ ਅੰਮ੍ਰਿਤ ਦਾ ਬਾਟਾ ਤਿਆਰ ਹੋਇਆ, ਤੇ ਮੈਨੂੰ ਲੱਗਦਾ ਹੈ ਕਿਸੇ ਨੂੰ ਵੀ ਪਤਾ ਨਹੀਂ ਕਿ ਉਹ ਪੰਜ ਧਾਤ ਕਿਹੜੀਆਂ ਹਨ। ਇਹ ਤਾਂ ਬਹੁਤ ਵਾਰ ਸੁਣਿਆ ਪੰਜ ਰਤਨੀ, ਮਾਫ ਕਰਿਓ, ਗੁਰੂ ਦੀ ਤਾਬਿਆ ਵਿੱਚ ਬੈਠਾ ਹਾਂ, ਲੇਕਿਨ ਜੇਕਰ ਅਸੀਂ ਬੋਲਾਂਗੇ ਨਹੀਂ ਤੇ ਆਪ ਜੀ ਬਾਜ ਨਹੀਂ ਆਓਗੇ। ਪੰਜ ਰਤਨੀ ਤਾਂ ਸ਼ਬਦ ਬੜੀ ਵਾਰ ਮੈਂ ਆਪਣੇ ਕੰਨਾਂ ਦੇ ਨਾਲ ਸੁਣਿਆ। ਜਦੋਂ ਸੰਧਿਆ ਦਾ ਸਮਾਂ ਹੁੰਦਾ ਹੈ, ਕਈ ਵੀਰ ਸਾਡੇ ਬੋਲਦੇ ਹਨ ਕਿ ਪੰਜ ਰਤਨੀ ਦਾ ਸਮਾਂ ਹੋ ਗਿਆ, ਲੇਕਿਨ ਉਹ ਪੰਜ ਧਾਤਾਂ ਕਿਹੜੀਆਂ ਹਨ ਜਿਨ੍ਹਾਂ ਨੂੰ ਮਿਲਾ ਕਰਕੇ ਸਤਿਗੁਰੂ ਨੇ ਸਾਨੂੰ ਅੰਮ੍ਰਿਤ ਦਾ ਬਾਟਾ ਤਿਆਰ ਕਰਕੇ ਦਿੱਤਾ? ਕਦੇ ਇਹ ਆਪਾਂ ਕਦੇ ਖੋਜਿਆ? ਪੰਜਾਂ ਕਕਾਰਾਂ ਬਾਰੇ ਤਾਂ ਆਪਾਂ ਸਾਰੇ ਜਾਣਦੇ ਹਾਂ, ਇਸ ਗੱਲ ਤੋਂ ਮੈਂ ਵੀ ਆਪ ਜੀਆਂ ਨਾਲ ਸਹਿਮਤ ਹਾਂ ਕਿ ਪੰਜ ਕੱਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਪਾਂ ਨੂੰ ਦਿੱਤੇ, ਲੇਕਿਨ ਉਹ ਕਿਹੜੀ ਗੱਲ ਤੋਂ ਸਾਨੂੰ ਦਿੱਤੇ, ਉਹ ਦੇਣ ਦਾ ਰਿਲੀਜਨ ਕੀ ਸੀ, ਇਹ ਕੋਈ ਵਿਰਲਾ ਸਿੱਖ ਹੀ ਜਾਣਦਾ ਹੈ। ਪੰਜ ਧਾਤ ਜਿਨ੍ਹਾਂ ਦੀ ਮੈਂ ਪਹਿਲਾਂ ਗੱਲ ਕੀਤੀ, ਉਹਨਾਂ ਨੂੰ ਵਿਸਥਾਰ ਦੇ ਨਾਲ ਆਪ ਜੀਆਂ ਦੇ ਨਾਲ ਸਾਂਝਾ ਕਰਾਂ। ਸਭ ਤੋਂ ਪਹਿਲਾਂ ਹੈ ਜਲ, ਜਿਹੜਾ ਠੰਡਕ ਤੇ ਪਵਿੱਤਰਤਾ ਦਾ ਪ੍ਰਤੀਕ ਹੈ, ਜਿਸ ਨੂੰ ਪੀਣ ਦੇ ਨਾਲ ਅੰਦਰ ਦੀ ਅਗਨ ਜਿਹੜੀ ਹੈ ਉਹ ਸ਼ਾਂਤ ਹੁੰਦੀ ਹੈ, ਜਿਹਨੂੰ ਜਠਰ ਅਗਨੀ ਵੀ ਕਿਹਾ ਜਾਂਦਾ ਹੈ। ਦੂਸਰਾ ਨੰਬਰ ਕੀ ਪਵਿੱਤਰਤਾ।
ਸਿਆਣੇ ਕਹਿੰਦੇ ਹਨ, ਇੱਕ ਮਣ ਜਲ ਹੋਵੇ ਕਦੇ ਵੀ ਗੰਦਾ ਨਹੀਂ ਹੁੰਦਾ, ਜਲ ਸਦਾ ਹੀ ਪਵਿੱਤਰ ਰਹਿੰਦਾ ਹੈ। ਦੂਸਰਾ ਹੈ ਪਤਾਸੇ, ਜਿਹੜੇ ਕਿ ਮਿਠਾਸ ਦਾ ਪ੍ਰਤੀਕ ਹਨ। ਤੀਸਰਾ ਹੈ ਬਾਟਾ, ਜਿਹੜਾ ਕਿ ਹਿਰਦੇ ਦਾ ਪ੍ਰਤੀਕ ਹੈ, ਜਿਹਦੇ ਵਿੱਚ ਅੰਮ੍ਰਿਤ ਨੇ ਸਮਾਉਣਾ ਹੈ, ਨਾ ਕਿ ਉਹ ਬਾਟਾ ਜਿਹੜਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਵਰਤਿਆ। ਇੱਥੇ ਉਸ ਬਾਟੇ ਦੇ ਨਾਲ ਨਾਲ ਹਿਰਦੇ ਨੂੰ ਵੀ ਬਾਟਾ ਰੂਪੀ ਹੀ ਮੰਨਿਆ ਗਿਆ ਹੈ। ਸਤਿਗੁਰੂ ਜੀ ਪਾ ਪਾਵਨ ਬਾਣੀ ਅੰਦਰ ਕਹਿੰਦੇ ਹਨ, ਊਧੇ ਭਾਂਡੇ ਕਛ ਨਾ ਸਮਾਵੇ, ਸੀਧੇ ਅੰਮ੍ਰਿਤ ਪਵੇ ਨਿਹਾਰ। ਕਹਿੰਦੇ ਉਲਟਾ ਭਾਂਡਾ ਕਰਕੇ ਰੱਖ ਦੋ, ਕੁਛ ਵੀ ਨਹੀਂ ਪੈਣਾ ਉਹਦੇ ਵਿੱਚ। ਕਹਿੰਦੇ ਅਗਰ ਸਿੱਧਾ ਰੱਖ ਦੋਗੇ ਤੇ ਅੰਮ੍ਰਿਤ ਦੀ ਬੂੰਦ ਉਹਦੇ ਵਿੱਚ ਪੈ ਗਈ ਤਾਂ ਉਹਦਾ ਭਾਂਡਾ ਬਣਨਾ ਸਫਲ ਹੋ ਗਿਆ। ਕਿ ਊਧੇ ਭਾਂਡੇ ਕਛ ਨਾ ਸਮਾਵੇ, ਸੀਧੇ ਅੰਮ੍ਰਿਤ ਪਵੇ ਨਿਹਾਰ। ਕਹਿੰਦੇ ਕਿ ਸਿੱਧਾ ਭਾਂਡਾ ਰੱਖੋਗੇ ਫੇਰ ਉਹਦੇ ਵਿੱਚ ਅੰਮ੍ਰਿਤ ਪਵੇਗਾ। ਇਹ ਹਿਰਦੇ ਰੂਪੀ ਭਾਂਡੇ ਨੂੰ ਆਪਾਂ ਸਿੱਧਾ ਕਰਕੇ ਰੱਖਣਾ ਹੈ। ਤੀਸਰਾ ਨੰਬਰ ਤੇ ਆਉਂਦਾ ਹੈ ਬਾਟਾ ਤੇ ਚੌਥੇ ਨੰਬਰ ਤੇ ਆਉਂਦਾ ਹੈ ਖੰਡਾ। ਜਿਨੇ ਭਗਤੀ ਤੇ ਭਗਤੀ ਦੇ ਨਾਲ ਸ਼ਕਤੀ ਨੂੰ ਜੋੜਿਆ ਤੇ ਸ਼ਕਤੀ ਦੇ ਨਾਲ ਭਗਤੀ ਨੂੰ ਜੋੜਿਆ। ਜਿਹੜਾ ਸਤਿਗੁਰੂ ਨੇ ਆਪਣੇ ਹੱਥ ਵਿੱਚ ਫੜ ਕਰਕੇ ਪੰਜਾਂ ਬਾਣੀਆਂ ਦੇ ਜਾਪ ਕਰਕੇ ਅੰਮ੍ਰਿਤ ਤਿਆਰ ਕੀਤਾ। ਤੇ ਪੰਜਵੇਂ ਨੰਬਰ ਤੇ ਆਉਂਦੀ ਹੈ ਉਹ ਪਾਵਨ ਤੇ ਪਵਿੱਤਰ ਬਾਣੀ, ਜਿਨ੍ਹਾਂ ਨੂੰ ਪੜ੍ਹ ਕਰਕੇ ਸਤਿਗੁਰੂ ਨੇ ਅੰਮ੍ਰਿਤ ਦੀ ਪਹੁਲ ਤਿਆਰ ਕੀਤੀ ਤੇ ਆਖਿਆ, ਪੀਹੋ ਪਹੁਲ ਖੰਡ ਧਾਰ ਹੋਏ ਜਨਮ ਸੁਹੇਲਾ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ। ਇਹ ਪੰਜ ਚੀਜ਼ਾਂ ਉਹ ਨੇ ਜਿਨ੍ਹਾਂ ਨੂੰ ਮਿਲਾ ਕਰਕੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਅੰਮ੍ਰਿਤ ਦਾ ਬਾਟਾ ਤਿਆਰ ਕੀਤਾ। ਪੰਜ ਕੱਕੇ ਇਹਨਾਂ ਬਾਰੇ ਆਪਾਂ ਸਾਰੇ ਜਾਣਦੇ ਹਾਂ। ਪਹਿਲਾ ਨੰਬਰ ਹੈ ਕੇਸ, ਜੋ ਕਿ ਗੁਰੂ ਕੀ ਮੋਹਰ। ਜਦੋਂ ਚਾਂਦਨੀ ਚੌਂਕ ਵਿੱਚ, ਵੈਸੇ ਤੇ ਪਿਛਲੇ ਦਿਨੀ ਮੈਂ ਇਹ ਅਰਜ਼ ਕੀਤੀ ਸੀ ਕਿ ਆਪਾਂ ਇਹ ਗੱਲ ਨਹੀਂ ਕਹਿਣੀ ਕਿ ਤੇਗ ਬਹਾਦਰ ਹਿੰਦ ਦੀ ਚਾਦਰ, ਇਹ ਗੱਲ ਮੈਂ ਅਰਜ਼ ਕੀਤੀ ਸੀ ਕਿ ਇਹ ਗੱਲ ਨਹੀਂ ਕਹਿਣੀ, ਇਹ ਕਹਿਣੀ ਹੈ ਕਿ ਤੇਗ ਬਹਾਦਰ ਸਗਲ ਸ੍ਰਿਸ਼ਟ ਕੀ ਚਾਦਰ। ਜੇਕਰ ਹਿੰਦੂਆਂ ਦੇ ਥਾਂ ਤੇ ਕੋਈ ਹੋਰ ਧਰਮ ਵੀ ਰੁੜਦਾ ਜਾਂਦਾ, ਉਹਨੂੰ ਵੀ ਬਚਾਉਣ ਵਾਸਤੇ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜ਼ਰੂਰ ਪਹੁੰਚਦੇ।
ਜੇਕਰ ਉੱਥੇ ਹਿੰਦੂਆਂ ਦਾ ਧਰਮ ਪਤਿਤ ਹੋ ਰਿਹਾ ਸੀ ਤੇ ਗੁਰੂ ਤੇਗ ਬਹਾਦਰ ਮਹਾਰਾਜ ਪਹੁੰਚੇ, ਉਹਨਾਂ ਨੇ ਬਚਾਇਆ। ਜੇਕਰ ਕਿਸੇ ਹੋਰ ਧਰਮ ਦੇ ਉੱਤੇ ਵੀ ਕੋਈ ਆਂਚ ਆਉਂਦੀ ਤੇ ਜ਼ਰੂਰ ਪਹੁੰਚਦੇ। ਇਹ ਨਹੀਂ ਕਹਿੰਦੇ ਕਿ ਨਹੀਂ ਜੀ ਤੁਸੀਂ ਪੰਡਤ ਹੋ, ਨਹੀਂ ਜੀ ਤੁਸੀਂ ਈਸਾਈ ਹੋ, ਨਹੀਂ ਜੀ ਤੁਸੀਂ ਮੁਸਲਮਾਨ ਹੋ। ਕਿਸੇ ਵੀ ਧਰਮ ਦਾ ਉਹਨਾਂ ਦੇ ਅੰਦਰ ਕੋਈ ਵੈਰ ਵਿਰੋਧ ਨਹੀਂ ਸੀ ਤੇ ਉਹ ਸਗਲ ਸ੍ਰਿਸ਼ਟ ਦੀ ਚਾਦਰ ਨੇ, ਸਾਰੀ ਹੀ ਸ੍ਰਿਸ਼ਟੀ ਦੀ ਚਾਦਰ ਨੇ। ਇਹ ਅੱਜ ਮੈਂ ਦੁਬਾਰਾ ਆਪ ਜੀਆਂ ਦੇ ਸਨਮੁਖ ਗੱਲ ਰੱਖੀ ਹੈ, ਇਹਨੂੰ ਮੰਨਣਾ ਕਰਨਾ ਜੀ। ਜਦੋਂ ਚਾਂਦਨੀ ਚੌਕ ਅੰਦਰ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਸੀਸ ਧੜ ਦੇ ਨਾਲੋਂ ਅਲੱਗ ਕੀਤਾ ਗਿਆ ਤਾਂ ਭਾਈ ਜੈਤਾ ਜੀ ਨੂੰ ਪੁੱਛਿਆ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ, ਕੀ ਗੱਲ ਉੱਥੇ ਕੋਈ ਸਿੱਖ ਨਹੀਂ ਸੀ? ਉਹਨੇ ਕਿਹਾ ਸਿੱਖ ਤੇ ਸਨ, ਲੇਕਿਨ ਸਾਰੇ ਬਹੁਰੂਪੀਏ ਸਨ, ਭਾਵ ਕਿ ਕੋਈ ਪਛਾਣ ਵਿੱਚ ਨਹੀਂ ਸੀ ਆਉਂਦਾ, ਦਾੜ੍ਹੀ ਕੇਸ ਨਹੀਂ ਸਨ। ਹੁਣ ਪਤਾ ਨਹੀਂ ਲੱਗਦਾ ਕਿ ਸਿੱਖ ਕਿਹੜਾ ਹੈ ਤੇ ਹਿੰਦੂ ਜਾਂ ਮੁਸਲਮਾਨ ਜਾਂ ਈਸਾਈ ਕਿਹੜਾ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉਸੇ ਹੀ ਵਕਤ ਛੇ ਸਾਲ ਦੀ ਉਮਰ ਦੇ ਵਿੱਚ ਕਹਿ ਦਿੱਤਾ ਸੀ, ਸੌਰੀ ਮਾਫ ਕਰਨਾ, ਨੌ ਸਾਲ ਦੀ ਉਮਰ ਵਿੱਚ ਕਹਿ ਦਿੱਤਾ ਸੀ ਕਿ ਮੈਂ ਐਸਾ ਨਿਆਰਾ ਪੰਥ ਤਿਆਰ ਕਰਾਂਗਾ ਜਿਹੜਾ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਵੀ ਖਲੋਤਾ ਦਿਖਿਆ ਕਰੇਗਾ ਕਿ ਇਹ ਗੁਰੂ ਦਾ ਸਿੱਖ ਹੈ। ਉਹਨਾਂ ਨੇ ਕਿਹਨਾਂ ਵੱਲ ਨੂੰ ਇਸ਼ਾਰਾ ਕੀਤਾ ਸੀ? ਆਪਣੇ ਵੱਲ ਨੂੰ। ਲੇਕਿਨ ਆਪਾਂ ਉਹ ਗੱਲ ਭੁੱਲ ਗਏ। ਪਹਿਲਾ ਜੋ ਨਿਸ਼ਾਨ ਹੈ ਕੱਕਾ, ਉਹ ਗੁਰੂ ਕੀ ਮੋਹਰ ਹੈ। ਦੂਸਰਾ ਜੋ ਕਿਰਪਾਨ, ਨਾ ਕਿ ਧਾਗੇ ਬੱਧੀ ਡੋਰੀ ਵਾਲੀ ਕਿਰਪਾਨ ਜਿਹਨੂੰ ਆਖਿਆ ਜਾਂਦਾ ਹੈ, ਉਹ ਗਾਤਰੇ ਬੱਧੀ ਕਿਰਪਾਨ ਜਿਹੜੀ ਸ੍ਰੀ ਸਾਹਿਬ ਹੈ, ਜਿਹੜੀ ਤੁਹਾਡੇ ਕਿਸੇ ਵੀ ਸ਼ਸਤਰ ਦੇ ਰੂਪ ਦੇ ਵਿੱਚ ਕੰਮ ਆ ਸਕੇ। ਇੱਥੇ ਮੈਂ ਇੱਕ ਗਿਆਨ ਤੁਹਾਨੂੰ ਹੋਰ ਦਿੰਦਾ ਜਾਵਾਂ, ਜਿਤਨਾ ਕੁ ਮੈਨੂੰ ਗਿਆਨ ਹੈ ਮੈਂ ਇਹ ਸੋਚਦਾ ਹਾਂ ਕਿ ਉਹ ਵੰਡਣ ਦੇ ਨਾਲ ਵੱਧਦਾ ਹੈ। ਆਪਾਂ ਕਈ ਵਾਰ ਇਹ ਗੱਲ ਸੁਣੀ ਹੈ ਅਸਤਰ ਤੇ ਸ਼ਸਤਰ, ਲੇਕਿਨ ਇਹਨਾਂ ਦੇ ਵਿੱਚ ਕਦੀ ਆਪਾਂ ਭੇਦ ਕਿਸੇ ਨੂੰ ਪੁੱਛਿਆ ਕਿ ਭਾਈ ਅਸਤਰ ਕੀ ਹੁੰਦਾ ਹੈ ਤੇ ਸ਼ਸਤਰ ਕੀ ਹੁੰਦਾ ਹੈ? ਆਪਾਂ ਉਵੇਂ ਹੀ ਅਜਾਈਂ ਕਹਿ ਦਿੰਦੇ ਹਾਂ ਅਸਤਰ ਸ਼ਸਤਰ, ਫਲਾਣੇ ਨਿਹੰਗ ਸਿੰਘ ਨੇ ਬੜੇ ਅਸਤਰ ਸ਼ਸਤਰ ਬੰਨ੍ਹੇ, ਕਿਉਂਕਿ ਆਪਾਂ ਵੇਖਦੇ ਹਾਂ ਨਾ ਕਿ ਆਪਾਂ ਤਾਂ ਨਹੀਂ ਬੰਨ੍ਹਦੇ, ਲੇਕਿਨ ਨਿਹੰਗ ਸਿੰਘ ਹੀ ਜ਼ਿਆਦਾ ਬੰਨ੍ਹਦੇ ਹਨ। ਆਪਾਂ ਕਹਿੰਦੇ ਅਸਤਰ ਸ਼ਸਤਰ ਬੜੇ ਬੰਨੇ। ਅਸਤਰ ਅਲੱਗ ਹਨ, ਸ਼ਸਤਰ ਅਲੱਗ ਹਨ। ਅਸਤਰ ਉਹ ਹੈ ਜਿਹੜਾ ਵੈਰੀ ਤੋਂ ਦੂਰ ਖੜੇ ਹੋ ਕੇ ਮਾਰ ਕੀਤੀ ਜਾਵੇ, ਜਿਸ ਤਰ੍ਹਾਂ ਕਿ ਤੁਪਕ ਭਾਵ ਕਿ ਬੰਦੂਕ, ਭੱਠੇ ਵਿੱਚ ਲੱਗੇ ਹੋਏ ਤੀਰ, ਇਹ ਹਨ ਅਸਤਰ। ਸ਼ਸਤਰ ਉਹ ਹੈ ਜਿਹੜਾ ਜੰਗ ਦੇ ਵਿੱਚ ਹੱਥੋਂ ਹੱਥੀ ਵਰਤਿਆ ਜਾਵੇ, ਭਾਵ ਕਿ ਕਿਸੇ ਦੇ ਨਾਲ ਯੁੱਧ ਹੋ ਰਿਹਾ ਹੈ, ਘੋਲ ਹੋ ਰਿਹਾ ਹੈ, ਦੋਵੇਂ ਸਰੀਰ ਆਪਸ ਦੇ ਵਿੱਚ ਸਪਰਸ਼ ਕਰ ਰਹੇ ਹਨ, ਉੱਥੇ ਅਗਰ ਜਿਹੜਾ ਵਰਤਿਆ ਜਾਂਦਾ ਹੈ ਉਹ ਹੁੰਦਾ ਸ਼ਸਤਰ, ਜਿਸ ਤਰ੍ਹਾਂ ਕਿ ਗਾਤਰੇ ਬੱਧੀ ਕਿਰਪਾਨ।
ਜਿਹੜਾ ਨੇਜਾ ਹੈ, ਬਰਛਾ ਹੈ, ਉਹ ਵੀ ਅਸਤਰ ਦੇ ਵਿੱਚ ਆਉਂਦਾ ਹੈ। ਜਿਹੜੀ ਕਟਾਰ ਹੈ, ਉਹ ਸ਼ਸਤਰ ਦੇ ਵਿੱਚ ਆਉਂਦੀ ਹੈ। ਇਸ ਤਰ੍ਹਾਂ ਕਿ ਧਾਗੇ ਬੱਧੀ ਕਿਰਪਾਨ ਨਹੀਂ, ਸ਼ਸਤਰ ਹੋਣਾ ਲਾਜ਼ਮੀ ਹੈ, ਭਾਵ ਕਿ ਗਾਤਰੇ ਬੱਧੀ ਕਿਰਪਾਨ, ਧਾਗੇ ਬੱਧੀ ਕਿਰਪਾਨ ਨਹੀਂ, ਗਾਤਰੇ ਬੱਧੀ ਕਿਰਪਾਨ। ਦੂਸਰਾ ਇਹ ਹੈ। ਤੀਸਰਾ ਜੋ ਹੈ ਕੰਘਾ, ਜੋ ਲੱਕੜ ਦਾ ਹੋਣਾ ਚਾਹੀਦਾ ਹੈ, ਜਿਸ ਨੂੰ ਕੇਸਾਂ ਦੇ ਵਿੱਚ ਫੇਰਦਿਆਂ ਸਿੱਖ ਕਿਤਨਾ ਵੀ ਚਾਹੇ ਉਦਾਸ ਹੋਵੇ ਜਾਂ ਥੱਕਿਆ ਹੋਵੇ, ਉਸ ਨੂੰ ਇੱਕ ਤੋਂ ਇੱਕ ਵਾਰ ਫਿਰ ਤੋਂ ਤਾਜ਼ਗੀ ਮਿਲਦੀ ਹੈ। ਜਦੋਂ ਵੀ ਕੋਈ ਯੁੱਧ ਹੋਇਆ ਕਰਦੇ ਸੀ, ਯੁੱਧ ਤੋਂ ਜਦੋਂ ਸ਼ਾਂਤੀ ਹੁੰਦੀ ਸੀ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਇਹ ਗੱਲ ਕਿਹਾ ਕਰਦੇ ਸਨ ਕਿ ਕੇਸਾਂ ਨੂੰ ਕੰਘਾ ਕਰ ਲਓ ਭਾਈ। ਉਹਨਾਂ ਦਾ ਭਾਵ ਇਹ ਹੁੰਦਾ ਸੀ ਕਿ ਕੇਸਾਂ ਨੂੰ ਕੰਘਾ ਕਰਕੇ ਦੁਬਾਰਾ ਤੋਂ ਆਪਾਂ ਫੇਰ ਤਾਜ਼ਗੀ ਵਿੱਚ ਆ ਜਾਈਏ। ਜਦੋਂ ਚਮਕੌਰ ਦੀ ਗੜ੍ਹੀ ਨੂੰ ਘੇਰਾ ਪਿਆ ਤੇ ਜ਼ਾਲਮ ਨੂੰ ਸੂਹੀਏ ਨੇ ਦੱਸਿਆ ਪਹਾੜੀ ਰਾਜਿਆਂ ਨੂੰ ਅਤੇ ਮੁਗਲ ਸ਼ਾਸਕਾਂ ਨੂੰ ਕਿ ਜੋ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਨਾਲ ਸਿੰਘ ਹਨ, ਉਹਨਾਂ ਦੀ ਗਿਣਤੀ ਸੌ ਤੋਂ ਵੀ ਘੱਟ ਹੈ। ਲੇਕਿਨ ਜਦੋਂ ਚਮਕੌਰ ਦੇ ਗੜ੍ਹੀ ਦੇ ਅੰਦਰ ਜਾ ਕੇ ਦਰਵਾਜ਼ੇ ਭੇੜੇ ਗਏ, ਸਿੰਘਾਂ ਨੇ ਆਪਣੇ ਕਮਰਕੱਸੇ ਖੋਲ੍ਹੇ, ਚੋਲੇ ਨਿਚੋੜੇ, ਨਿਚੋੜ ਕਰਕੇ ਚੋਲੇ ਪਾਏ ਤੇ ਕੇਸਾਂ ਨੂੰ ਕੰਘਾ ਕੀਤਾ ਤੇ ਜੈਕਾਰੇ ਛੱਡੇ, ਤਾਂ ਜਿਹੜੀ ਫੌਜ ਸੀ ਨਾ, ਉਹ ਤੋਂ ਕੋਸਾਂ ਦੂਰ ਹੋ ਕੇ ਕਹਿਣ ਲੱਗੀ, ਕਹਿੰਦੇ ਜਿਨ੍ਹਾਂ ਨੂੰ ਆਖਿਆ ਸੀ ਕਿ ਸੌ ਤੋਂ ਘੱਟ ਗਿਣਤੀ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਨਾਲ, ਹੱਥੋਂ ਹੱਥੀ ਫੜ ਕੇ ਸਿੰਘਾਂ ਨੂੰ ਲਿਆਉਣ ਦੀ ਗੱਲ ਕਰਦੇ ਹੋ, ਉੱਥੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਸਿੰਘ ਹਨ। ਇਤਨਾ ਜੋਸ਼ ਭਰ ਗਿਆ ਉਹਨਾਂ ਦੇ ਅੰਦਰ। ਔਰ ਚੌਥੇ ਨੰਬਰ ਤੇ ਆਉਂਦਾ ਹੈ ਕੜਾ। ਇਹ ਸੋਨੇ ਜਾਂ ਚਾਂਦੀ ਦੇ ਨਾਲ ਬਣਿਆ ਨਹੀਂ, ਭਾਵ ਕਿ ਲੋਹੇ ਦਾ ਹੋਣਾ ਚਾਹੀਦਾ ਹੈ। ਜਿੱਦਾਂ ਆਪਾਂ ਅੱਜ ਕੱਲ੍ਹ ਆਮ ਤੌਰ 'ਤੇ ਸਟੀਲ ਹੀ ਪਾ ਲੈਂਦੇ ਹਾਂ, ਕਿਉਂਕਿ ਕੱਪੜੇ ਬੜੇ ਗੰਦੇ ਹੁੰਦੇ ਹਨ। ਅਗਰ ਸਰਬਲੋਹ ਪਾਈਏ ਤਾਂ ਜਿਹੜੇ ਕਫ ਹਨ ਉਹ ਅਕਸਰ ਗੰਦੇ ਹੋ ਜਾਂਦੇ ਹਨ, ਉਹਨਾਂ ਦੇ ਨਾਲ ਖਹਿ ਕੇ, ਅਤੇ ਫਿਰ ਬੀਬੀਆਂ ਸ਼ਿਕਾਇਤ ਕਰਦੀਆਂ ਹਨ ਜੀ ਇਹ ਨਿੱਖਰਦੇ ਨਹੀਂ। ਆਪਾਂ ਗੁਰੂ ਤੋਂ ਮੁੱਖ ਮੋੜ ਲਿਆ, ਲੇਕਿਨ ਬੀਬੀਆਂ ਵੱਲ ਨੂੰ ਰੱਖਿਆ ਕਿ ਚਲੋ ਕੋਈ ਨਹੀਂ, ਸਟੀਲ ਦੇ ਪਾ ਲੈਂਦੇ।